ਅੱਜ ਨਾ ਸ਼ੁਰੂ 'ਚ ਹੀ ਇੱਕ ਸਵਾਲ ਪੁੱਛਣ ਲੱਗੀ ਹਾਂ, ਮੇਰੇ ਸਵਾਲ ਦਾ ਜਵਾਬ ਦੇ ਦਿਓ ਕਿ ਤੁਸੀਂ ਵੀ ਆਪਣੀ ਆਦਤ ਅਨੁਸਾਰ ਕਦੀ ਕਿਸੇ ਨੂੰ ਨਾ ਕਹਿਣੀ ਸਿੱਖੀ ਆ ਕਿ ਮੂੰਹ ਮੁਲਾਜ਼ੇ 'ਚ ਹਾਂ ਹੀ ਕਹਿੰਦੇ ਹੋ ਤੇ ਬਾਅਦ 'ਚ ਬਹੁਤ ਨੁਕਸਾਨ ਕਰਾ ਬਹਿੰਦੇ ਹੋ? ਨਹੀਂ, ਮੇਰੇ ਗੱਲ ਦਾ ਜਵਾਬ ਦਿਓ ਕਿ ਤੁਸੀਂ ਜਾਣਦੇ ਹੋ ਕਿ ਤੁਹਾਡੀ ਇੱਕ ਛੋਟੀ ਜਿਹੀ ਹਾਂ ਤੁਹਾਡੇ ਘਰ ਦੀ ਪੂਰੀ ਬਰਕਤ ਨੂੰ ਇੱਕ ਪਲ 'ਚ ਬਾਹਰ ਭੇਜ ਸਕਦੀ ਆ? ਕਈ ਵਾਰੀ ਅਸੀਂ ਗੁਆਂਢ ਧਰਮ ਨਿਭਾਉਣ ਲਈ ਸ਼ਾਮ ਦੇ ਵੇਲੇ ਇੱਕ ਕੌਲੀ ਆਟਾ ਜਾਂ ਦੁੱਧ ਫੜਾ ਦਿੰਦੇ ਹਾਂ, ਪਰ ਵੈਦਿਕ ਜੋਤਿਸ਼ ਕਹਿੰਦਾ ਇਹ ਮਦਦ ਨਹੀਂ, ਸਗੋਂ ਤੁਸੀਂ ਆਪਣੇ ਹੱਥੀਂ ਆਪਣੇ ਪਰਿਵਾਰ ਦਾ ਸੂਰਜ ਤੇ ਲਕਸ਼ਮੀ ਦੂਜੇ ਦੀ ਝੋਲੀ ਪਾ ਰਹੇ ਹੋ। ਜੇਕਰ ਤੁਹਾਡੀ ਰਸੋਈ 'ਚ ਬਰਕਤ ਨਹੀਂ ਟਿਕ ਰਹੀ, ਪੈਸਾ ਆਉਂਦਾ ਆ ਪਰ ਪਾਣੀ ਵਾਂਗ ਵਹਿ ਜਾਂਦਾ ਆ, ਤਾਂ ਰੁਕੋ। ਅੱਜ ਮੈਂ Doctor thirteen kaur ਤੁਹਾਨੂੰ ਸੱਚ ਦੱਸਾਂਗੀ ਜੋ ਸ਼ਾਇਦ ਕੋਈ ਹੋਰ ਜੋਤਿਸ਼ੀ ਨਹੀਂ ਦੱਸੇਗਾ, ਘੱਟੋ ਘੱਟ ਕੋਈ ਪੰਜਾਬੀ ਜੋਤਿਸ਼ ਚੈਨਲ ਤਾਂ ਦੱਸੇਗਾ ਹੀ ਨਹੀਂ। ਅੱਜ ਮੈਂ ਉਹਨਾਂ ਪੰਜ ਸਫੇਦ ਚੀਜ਼ਾਂ ਦੀ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਦਾ ਸੂਰਜ ਡੁੱਬਣ ਤੋਂ ਬਾਅਦ ਕੀਤਾ ਗਿਆ ਗਲਤ ਲੈਣ ਦੇਣ ਕਿਤੇ ਤੁਹਾਡੀ ਕਿਸਮਤ ਕਾਲੀ ਨਾ ਕਰ ਦੇ। ਬੁਰਾ ਨਾ ਮੰਨਿਓ, ਅਸੀਂ ਦੁੱਧ ਜਾਂ ਚੌਲ ਤੋਂ ਸ਼ੁਰੂ ਹੋ ਕੇ ਕਣਕ ਦੇ ਆਟੇ ਦੇ ਉਸ ਭਿਆਨਕ ਰਹੱਸ ਤੱਕ ਜਾਵਾਂਗੇ ਜਿਸ ਬਾਰੇ ਤੁਹਾਨੂੰ ਪਤਾ ਹੀ ਨਹੀਂ, ਨਾ ਤੁਸੀਂ ਜਾਣਦੇ ਹੋ। ਗੱਲ ਸੁਣੋ, ਇਹ ਪੰਜ ਚਿੱਟੀਆਂ ਚੀਜ਼ਾਂ ਹੀ ਨਹੀਂ ਹੈ। ਤੁਸੀਂ ਕਹਿਣਾ ਲੈ ਇਹ ਤਾਂ ਪਖੰਡ ਆ। ਨਹੀਂ ਜੀ, ਦੁੱਧ ਚੰਦਰਮਾ ਦਾ ਪ੍ਰਤੀਕ ਹੈ, ਤੁਹਾਡੇ ਘਰ ਦੇ ਕੈਸ਼, ਪੈਸੇ, ਤਰਲ ਧਨ ਦਾ ਪ੍ਰਤੀਕ ਹੈ। ਚੌਲ ਦਿੰਦੇ ਹੋ, ਚੰਦਰਮਾ ਦਾ ਪ੍ਰਤੀਕ ਹੈ, ਮਾਨਸਿਕ ਸ਼ਾਂਤੀ ਦਾ ਪ੍ਰਤੀਕ ਹੈ। ਦਹੀਂ ਸ਼ੁੱਕਰ ਦਾ, ਸੁੱਖ ਸੁਵਿਧਾਵਾਂ ਦਾ। ਚੀਨੀ ਜਾਂ ਖੰਡ ਸ਼ੁੱਕਰ ਦਾ, ਜੀਵਨ ਦੀ ਮਿਠਾਸ ਦਾ। ਤੇ ਕਣਕ ਦਾ ਆਟਾ ਸੂਰਜ ਤੇ ਸ਼ੁੱਕਰ ਦਾ, ਘਰ ਦੀ ਸਾਰੀ ਪ੍ਰਾਣ ਸ਼ਕਤੀ, ਤੁਹਾਡੇ ਫੇਫੜੇ, ਤੁਹਾਡਾ ਸਾਹ। ਸੋਚ ਕੇ ਦਿਓ ਸ਼ਾਮ ਨੂੰ ਇਹ ਚੀਜ਼ਾਂ ਅੱਗੇ ਤੋਂ, ਜਦੋਂ ਹੁਣ ਤੁਸੀਂ ਮੇਰੀ ਵੀਡੀਓ ਨਾਲ ਜੁੜੇ ਹੋ। ਮੈਂ ਮੰਨਦੀ ਹਾਂ ਸਦੀਆਂ ਤੋਂ ਸਾਡੇ ਸਮਾਜ 'ਚ ਲੈਣ ਦੇਣ ਬਣਿਆ ਹੋਇਆ। ਮੈਂ ਇਹ ਥੋੜ੍ਹਾ ਕਹਿੰਦੀ ਹਾਂ ਕਿ ਇਹ ਚੀਜ਼ਾਂ ਨਹੀਂ ਦੇਣੀਆਂ, ਕਿਹੜੇ ਤਰੀਕੇ ਨਾਲ ਦੇਣੀਆਂ ਜੇ ਦੇਣੀਆਂ ਹੀ ਪੈ ਗਈਆਂ, ਕਿਉਂਕਿ ਕੱਲ੍ਹ ਨੂੰ ਸਾਨੂੰ ਵੀ ਲੋੜ ਪੈ ਸਕਦੀ ਹੈ ਆਂਢ ਗੁਆਂਢ ਦੀ। ਅਸਲ 'ਚ ਨਾ ਵੇਲੇ ਕੁ ਵੇਲੇ ਜਦੋਂ ਕੋਈ ਅਚਾਨਕ ਘਰ ਆ ਗਿਆ, ਕੋਈ ਚੀਜ਼ ਮੁੱਕੀ ਹੁਆ, ਤਾਂ ਗੁਆਂਢ ਹੀ ਕੰਮ ਆਉਣਾ ਹੁੰਦਾ ਆ। ਬੇਸ਼ੱਕ ਅੱਜ ਦੇ ਮਾਡਰਨ ਯੁੱਗ 'ਚ ਇਹ ਘਟ ਰਿਹਾ, ਪਰ ਅੱਜ ਵੀ ਪਿੰਡਾਂ ਤੇ ਕਸਬਿਆਂ 'ਚ ਇਹ ਸਾਂਝ ਜਿਉਂਦੀ ਆ। ਪਰ ਕੀ ਤੁਸੀਂ ਕਦੀ ਸੋਚਿਆ ਕਿ ਸਾਡੇ ਸਿਆਣੇ ਬਜ਼ੁਰਗ ਸ਼ਾਮ ਵੇਲੇ ਹੀ ਸਾਨੂੰ ਚਿੱਟੀਆਂ ਚੀਜ਼ਾਂ ਦੇਣ ਤੋਂ ਕਿਉਂ ਰੋਕਦੇ ਹੁੰਦੇ ਸੀ? ਤੁਸੀਂ ਕਹਿਣਾ ਐਵੇਂ ਅਨਪੜ੍ਹ ਸੀ, ਸਾਡੀਆਂ ਡਿਗਰੀਆਂ ਦੇ ਅੱਗੇ ਕੀ ਕਵਾਂ, ਉਹ ਬਹੁਤ ਮਹਾਨ ਸੀ। ਇਹਦੇ ਪਿੱਛੇ ਸਿਰਫ ਵਹਿਮ ਨਹੀਂ ਸੀ ਸਾਥੀਓ, ਸਗੋਂ ਊਰਜਾ ਦੇ ਤਬਾਦਲੇ, ਐਨਰਜੀ ਦੇ ਤਬਾਦਲੇ ਦਾ ਇੱਕ ਬਹੁਤ ਵੱਡਾ ਵਿਗਿਆਨ ਛੁਪਿਆ। ਉਹ ਬਹੁਤ ਹੀ ਸਿਆਣੇ ਸੀ, ਅਕਲਮੰਦ।
ਵੈਦਿਕ ਜੋਤਿਸ਼ ਦੇ ਅਨੁਸਾਰ ਸਫੇਦ ਵਸਤੂਆਂ ਦਾ ਸਿੱਧਾ ਸੰਬੰਧ ਚੰਦਰਮਾ ਨਾਲ ਹੁੰਦਾ ਹੈ। ਚੰਦਰਮਾ ਸਾਡੇ ਮਨ ਦਾ ਕਾਰਕ ਹੈ ਤੇ ਕੁੰਡਲੀ 'ਚ ਲਿਕੁਇਡ ਕੈਸ਼, ਤਰਲ ਧਨ, ਪੈਸੇ ਨੂੰ ਦਰਸਾਉਂਦਾ ਹੈ। ਜਿਵੇਂ ਹੀ ਸੂਰਜ ਅਸਤ ਹੋਇਆ, ਚੰਦਰਮਾ ਦਾ ਬਲ ਵਧਣਾ ਸ਼ੁਰੂ ਹੋ ਜਾਂਦਾ ਹੈ। ਇਸ ਸੰਧੀ ਕਾਲ 'ਚ ਜਦੋਂ ਤੁਸੀਂ ਆਪਣੇ ਘਰੋਂ ਕਿਸੇ ਨੂੰ ਦੁੱਧ, ਜਿਹੜਾ ਕਿ ਚੰਦਰਮਾ ਦਾ ਸ਼ੁੱਧ ਸਰੂਪ ਹੈ, ਬਾਹਰ ਭੇਜਦੇ ਹੋ, ਤਾਂ ਤੁਸੀਂ ਜਾਣੇ ਅਣਜਾਣੇ ਆਪਣੀ ਮਾਨਸਿਕ ਸ਼ਾਂਤੀ ਅਤੇ ਆਰਥਿਕ ਸਥਿਰਤਾ ਦਾ ਤਿਆਗ ਕਰ ਰਹੇ ਹੁੰਦੇ ਹੋ। ਆਪਣੇ ਪੈਰੀਂ ਕੌਣ ਕੁਹਾੜੀ ਮਾਰਦਾ? ਸਿਆਣੇ ਬਣ ਜਾਓ। ਜਦੋਂ ਤੱਕ ਅਣਜਾਣੇ ਸੀ, ਨਹੀਂ ਪਤਾ ਸੀ, ਅਣਜਾਣਪੁਣਾ ਸੀ, ਗਲਤੀਆਂ ਹੁੰਦੀਆਂ ਰਹਿੰਦੀਆਂ। ਹੁਣ ਨਹੀਂ ਕਰਨੀਆਂ ਮੇਰੀ ਵੀਡੀਓ ਦੇਖਣ ਤੋਂ ਬਾਅਦ। ਜੇਕਰ ਤੁਹਾਡੇ ਘਰ 'ਚ ਬਿਨਾਂ ਵਜ੍ਹਾ ਕਲੇਸ਼ ਰਹਿੰਦਾ ਹੈ ਤਾਂ ਗੌਰ ਕਰ ਲਿਓ, ਤੁਸੀਂ ਕਿਤੇ ਫਿਰ ਆਪਣਾ ਚੰਦਰਮਾ ਤਾਂ ਦੂਜਿਆਂ ਨੂੰ ਨਹੀਂ ਸੀ ਵੰਡਿਆ ਕਦੀ। ਪਰ ਠਹਿਰੋ, ਦੁੱਧ ਦੇ ਨਾਲ ਨਾਲ ਇੱਕ ਹੋਰ ਸਫੇਦ ਵਸਤੂ ਹੈ ਜੋ ਤੁਹਾਡੀ ਮਾਨਸਿਕ ਸ਼ਾਂਤੀ ਦੀ ਚਾਬੀ ਹੈ, ਉਹ ਹੈ ਚੌਲ। ਵੈਦਿਕ ਗ੍ਰੰਥਾਂ 'ਚ ਚਾਵਲ ਨੂੰ ਅਕਸ਼ਤ ਕਿਹਾ ਗਿਆ, ਜਿਹਦਾ ਅਰਥ ਹੈ ਜਿਸ ਦਾ ਕਦੇ ਵੀ ਨਾਸ਼ ਨਾ ਹੋਵੇ। ਜਦੋਂ ਤੁਸੀਂ ਸ਼ਾਮ ਵੇਲੇ ਚੌਲ ਦਿੰਦੇ ਹੋ ਨਾ ਕਿਸੇ ਨੂੰ, ਆ ਗਿਆ ਕੋਈ ਗੁਆਂਢੀ ਜੀ, ਪ੍ਰਾਹੁਣੇ ਆ ਗਏ, ਚੌਲ ਲੈਣ ਜਾਣਾ ਸੀ, ਜਾ ਨਹੀਂ ਹੋਇਆ, ਆ ਇੱਕ ਡੋਂਗਾ ਚਾਵਲਾਂ ਦਾ ਦੇ ਦਿਓ, ਕੱਲ੍ਹ ਹੀ ਮੋੜ ਦੇਣੇ ਆ, ਤਾਂ ਤੁਸੀਂ ਆਪਣੇ ਚੰਦਰਮਾ ਨੂੰ ਕਮਜ਼ੋਰ ਕਰ ਰਹੇ ਹੁੰਦੇ ਹੋ ਜੇ ਸ਼ਾਮ ਵੇਲੇ ਇਹ ਚੌਲ ਦੇ ਦਿੱਤੇ, ਜਿਸ ਦੇ ਨਾਲ ਘਰ 'ਚ ਮਾਨਸਿਕ ਅਸ਼ਾਂਤੀ ਪੈਦਾ ਹੋ ਜਾਣੀ ਤੇ ਆਰਥਿਕ ਤੰਗੀ ਦੇ ਰਸਤੇ ਖੁੱਲ੍ਹੇ ਰਹਿ ਜਾਣੇ ਆ। ਕੋਈ ਹੱਲ ਨਹੀਂ। ਅਸਲ 'ਚ ਨਾ ਚੰਦਰਮਾ ਸਾਡੇ ਮਨ ਅਤੇ ਮਾਂ ਦਾ ਕਾਰਕ ਹੈ, ਤੇ ਜਦੋਂ ਤੁਸੀਂ ਸ਼ਾਮ ਵੇਲੇ ਚੌਲ ਉਧਾਰ ਦਿੰਦੇ ਹੋ ਤਾਂ ਉਹਦਾ ਅਰਥ ਹੈ ਸਿੱਧਾ ਸਿੱਧਾ ਆਪਣੇ ਘਰ ਦੀ ਸ਼ਾਂਤੀ ਕਿਸੇ ਹੋਰ ਦੇ ਹਵਾਲੇ ਕਰਨਾ। ਕਰੋਗੇ ਅੱਗੇ ਤੋਂ ਇੱਦਾਂ? ਆਜੋ, ਹੋਰ ਵੀ ਚੀਜ਼ਾਂ ਨੇ। ਕਣਕ ਦੇ ਆਟੇ ਦੀ ਗੱਲ ਕਰਾਂ, ਸੂਰਜ ਤੇ ਸ਼ੁੱਕਰ ਦੀ ਸਾਂਝੀ ਸ਼ਕਤੀ ਹੈ ਕਣਕ ਦਾ ਆਟਾ। ਅਸਲ 'ਚ ਕਣਕ ਮੂਲ ਰੂਪ 'ਚ ਸੂਰਜ ਦੀ ਵਸਤੂ ਹੈ, ਅਣਪਿਸੀ ਹੈ, ਜਦੋਂ ਸਾਬਤ ਹੈ, ਜੋ ਮਾਨ ਸਨਮਾਨ ਦਿੰਦੀ ਹੈ ਸਾਨੂੰ, ਸਰਕਾਰੀ ਨੌਕਰੀ ਦਾ ਪ੍ਰਤੀਕ ਹੈ ਸੂਰਜ। ਪਰ ਜਦੋਂ ਇਹ ਪੀਹ ਕੇ ਇਹ ਸਫੇਦ ਰੰਗ ਦੇ ਆਟੇ ਦਾ ਰੂਪ ਲੈ ਲੈਂਦੀ ਹੈ ਤਾਂ ਇਹਦੇ ਵਿੱਚ ਸ਼ੁੱਕਰ ਦਾ ਪ੍ਰਭਾਵ ਆ ਜਾਂਦਾ ਹੈ, ਤੇ ਸ਼ੁੱਕਰ ਦਾ ਮਤਲਬ ਐਸ਼ੋ ਇਸ਼ਰਤ। ਸਾਰਾ ਘਰ ਤੁਹਾਡਾ ਸ਼ੁੱਕਰ ਦਾ ਪ੍ਰਤੀਕ ਹੈ। ਘਰ ਵਿੱਚ ਪਈਆਂ ਹੋਈਆਂ ਸਾਰੀਆਂ ਚੀਜ਼ਾਂ ਸ਼ੁੱਕਰ ਗ੍ਰਹਿ ਨਾਲ ਜੁੜੀਆਂ ਹੁੰਦੀਆਂ, ਸਾਡੀ ਸਮਰਿੱਧੀ। ਸੂਰਜ ਡੁੱਬਣ ਤੋਂ ਬਾਅਦ ਆਟਾ ਉਧਾਰ ਦੇਣਾ ਮਤਲਬ ਆਪਣੇ ਘਰ ਦਾ ਸੂਰਜ ਅਤੇ ਨਾਲ ਹੀ ਸ਼ੁੱਕਰ ਦੋਵੇਂ ਕਿਸੇ ਹੋਰ ਦੇ ਹਵਾਲੇ ਕਰ ਦੇਣਾ। ਇਹ ਸਿਰਫ ਆਟਾ ਨਹੀਂ ਹੈ, ਇਹ ਤੁਹਾਡੇ ਪਰਿਵਾਰ ਦੀ ਪ੍ਰਾਣ ਸ਼ਕਤੀ ਹੈ। ਜੋਤਿਸ਼ ਕਹਿੰਦਾ ਜਿਸ ਘਰ ਦੀ ਰਸੋਈ ਵਿੱਚੋਂ ਸ਼ਾਮ ਨੂੰ ਆਟਾ ਬਾਹਰ ਜਾਂਦਾ ਹੈ ਨਾ, ਉੱਥੇ ਲਕਸ਼ਮੀ ਦਾ ਟਿਕਾਅ ਕਦੇ ਵੀ ਨਹੀਂ ਹੋਏਗਾ। ਹੁਣ ਮੈਂ ਗੱਲ ਕਰਨ ਲੱਗੀ ਹਾਂ ਦਹੀਂ ਤੇ ਖੰਡ ਦੀ, ਚੀਨੀ, ਜੋ ਸਿੱਧੇ ਤੌਰ ਤੇ ਸ਼ੁੱਕਰ ਗ੍ਰਹਿ ਦੀ ਊਰਜਾ ਨਾਲ ਜੁੜਿਆ ਹੈ।
ਵੈਦਿਕ ਸ਼ਾਸਤਰਾਂ ਦੇ ਵਿੱਚ ਸ਼ੁੱਕਰ ਨੂੰ ਭੌਤਿਕ ਸੁੱਖਾਂ ਅਤੇ ਸੰਪਤੀ ਦਾ ਕਾਰਕ ਮੰਨਿਆ ਗਿਆ ਹੈ ਤੇ ਜਦੋਂ ਅਸੀਂ ਸੰਧਿਆ ਕਾਲ ਵੇਲੇ, ਸੰਧਿਆ ਵੇਲੇ ਕਿਸੇ ਨੂੰ ਦਹੀਂ ਜਾਂ ਚੀਨੀ ਉਧਾਰ ਦੇਤੀ, ਤਾਂ ਅਸੀਂ ਅਣਜਾਣੇ 'ਚ ਆਪਣੇ ਜੀਵਨ ਦੀ ਮਿਠਾਸ ਤੇ ਆਪਣੇ ਜੀਵਨ ਦੇ ਐਸ਼ੋ ਆਰਾਮ ਦੂਜਿਆਂ ਨੂੰ ਸੌਂਪ ਰਹੇ ਹੁੰਦੇ ਹਾਂ। ਖਾਸ ਕਰਕੇ ਸ਼ੁੱਕਰਵਾਰ ਦੀ ਸ਼ਾਮ ਨੂੰ ਤਾਂ ਖੰਡ ਦਾ ਦਾਨ ਕਰਨਾ ਤੁਹਾਡੀ ਆਰਥਿਕ ਸਥਿਤੀ ਦੇ ਵਿੱਚ ਬਹੁਤ ਵੱਡੀ ਗਿਰਾਵਟ ਲਿਆ ਸਕਦਾ ਹੈ। ਕਿਉਂ? ਕਿਉਂਕਿ ਇਹ ਉਹ ਸਮਾਂ ਆ ਜਦੋਂ ਸ਼ੁੱਕਰ ਦੇ ਰੂਪ 'ਚ ਮਾਂ ਲਕਸ਼ਮੀ ਤੁਹਾਡੇ ਘਰ ਸਥਿਰ ਆਉਣ ਆਉਂਦੀ ਆ, ਰਾਤ ਟਿਕਣ ਆਉਂਦੀ ਆ। ਇੱਕ ਰਾਤ ਲਈ ਨਹੀਂ, ਪਤਾ ਨਹੀਂ ਕਿੰਨੇ ਮਿਹਰਾਂ ਦਾ ਮੀਂਹ ਵਰਸਾ ਦੇਣਾ ਉਹਨੇ। ਇਸ ਲਈ ਆਪਣੀ ਰਸੋਈ ਦੀ ਇਸ ਸ਼ੁੱਕਰ ਸ਼ਕਤੀ ਨੂੰ ਸੂਰਜ ਡੁੱਬਣ ਤੋਂ ਬਾਅਦ ਸੰਭਾਲ ਕੇ ਰੱਖਣਾ ਹੀ ਅਸਲੀ ਸਿਆਣਪ ਹੈ। ਸ਼ੁੱਕਰ ਗ੍ਰਹਿ ਦੇ ਨਾਲ ਦੁਸ਼ਮਣੀ ਮਹਿੰਗੀ ਪੈ ਸਕਦੀ ਹੈ, ਕਿਉਂਕਿ ਉਹ ਤਾਂ ਜੀਵਨ ਦੇ ਵਿੱਚ ਤੁਹਾਡੀਆਂ ਸੁੱਖ ਸੁਵਿਧਾਵਾਂ ਤੇ ਤੁਹਾਡੇ ਐਸ਼ੋ ਆਰਾਮ ਦਾ ਮਾਲਕ ਹੈ। ਚੀਨੀ ਦੀ ਗੱਲ ਕੀਤੀ, ਖੰਡ ਦੀ ਗੱਲ ਕੀਤੀ ਤੇ ਦਹੀਂ, ਦੋਨੋਂ ਸ਼ੁੱਕਰ ਦੇ ਸ਼ੁੱਧ ਰੂਪ ਆ। ਤੇ ਜੇ ਇਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹੋ, ਮਤਲਬ ਆਪਣੀ ਲਗਜ਼ਰੀ ਤੇ ਸੁੱਖਾਂ ਨਾਲ ਸਮਝੌਤਾ ਕਰ ਰਹੇ ਹੋ। ਕਿਉਂ ਨਹੀਂ ਦੇਣੀਆਂ ਇਹ ਚੀਜ਼ਾਂ? ਕਿਉਂ ਨੁਕਸਾਨ ਕਰਦੀਆਂ? ਅਸਲ 'ਚ ਰਾਤ ਵੇਲੇ ਨਕਾਰਾਤਮਕ ਤਰੰਗਾਂ ਸਫੇਦ ਵਸਤੂਆਂ ਵੱਲ ਜਲਦੀ ਖਿੱਚੀਆਂ ਜਾਂਦੀਆਂ। ਰਾਹੂ ਦਾ ਪ੍ਰਭਾਵ ਹੋ ਜਾਣਾ ਤੇ ਮੈਂ ਬਚਾਅ ਦਾ ਤਰੀਕਾ ਦੱਸਣ ਲੱਗੀ ਹਾਂ। ਪਰ ਹੁਣ ਮਜਬੂਰੀ ਹੈ, ਕੋਈ ਗੁਆਂਢੀ ਧਰਮ ਨਿਭਾਉਣ ਪੈ ਹੀ ਗਿਆ, ਆ ਗਿਆ ਕੋਈ ਚੱਲ ਕੇ, ਤਾਂ ਕੀ ਕਰੀਏ? ਧਰਮ ਸੰਕਟ 'ਚ ਪੈ ਜਾਂਦਾ ਬੰਦਾ। ਵੈਦਿਕ ਜੋਤਿਸ਼ ਇਸ ਦਾ ਇੱਕ ਅਚੂਕ ਹੱਲ ਦਿੰਦਾ ਹੈ। Doctor thirteen Kaur ਲੱਭ ਕੇ ਲਿਆਈ ਹੈ ਹੱਲ। ਹੱਲੇ ਮੈਂ ਸਰਵ ਸਾਂਝਾ ਉਪਾਅ ਵੀਡੀਓ ਦੇ ਬਿਲਕੁਲ ਐਂਡ ਤੇ ਦੇਣਾ ਹੈ, ਕਾਹਲੇ ਨਾ ਪਿਓ। ਜੇ ਤੁਹਾਨੂੰ ਇਹ ਚਿੱਟੀਆਂ ਚੀਜ਼ਾਂ ਚੋਂ ਕੋਈ ਚੀਜ਼ ਦੇਣੀ ਪੈਂਦੀ ਹੈ ਸੂਰਜ ਅਸਤ ਹੋਣ ਤੋਂ ਬਾਅਦ, ਤਾਂ ਤੁਸੀਂ ਜੇ ਸ਼ਾਮ ਨੂੰ ਦੁੱਧ, ਦਹੀਂ, ਆਟਾ, ਚੌਲ, ਚੀਨੀ ਚੋਂ ਕੁਛ ਦੇ ਰਹੇ ਹੋ, ਤਾਂ ਉਹਦੇ ਵਿੱਚ ਇੱਕ ਚੁਟਕੀ ਮਾਤਰ ਸੁੱਚੀ ਹਲਦੀ ਸਿੱਟ ਦੇਣੀ। ਹਲਦੀ ਬ੍ਰਹਿਸਪਤੀ ਜਾਂ ਗੁਰੂ ਦਾ ਪ੍ਰਤੀਕ ਹੈ, ਜੋ ਕਿਸੇ ਵੀ ਗ੍ਰਹਿ ਦੋਸ਼ ਨੂੰ ਸ਼ਾਂਤ ਕਰਨ ਦੀ ਸਮਰੱਥਾ ਰੱਖਦੀ ਹੈ। ਅਜਿਹਾ ਕਰਨ ਦੇ ਨਾਲ ਉਸ ਵਸਤੂ ਦਾ ਦੋਸ਼ ਖਤਮ ਹੋ ਜਾਂਦਾ ਹੈ ਤੇ ਤੁਹਾਡੀ ਬਰਕਤ ਤੁਹਾਡੇ ਕੋਲ ਰਹਿਣੀ ਹੈ, ਨਾਲੇ ਗੁਆਂਢ ਧਰਮ ਨਿਭਾਅ ਹੋ ਗਿਆ। ਮੈਨੂੰ ਨਾ ਦੱਸਿਓ, ਮੈਂ ਇੱਕ ਸਵਾਲ ਪੁੱਛਦੀ ਹੁੰਦੀ ਹਾਂ ਕਿ ਤੁਹਾਡੇ ਪਰਿਵਾਰ ਵਿੱਚ ਵੀ ਇੱਦਾਂ ਦੀ ਕੋਈ ਪੁਰਾਤਨ ਮਾਨਤਾ ਹੈ ਜੋ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਸਿਖਾਈ ਹੋਆ? ਇਹ ਤੋਂ ਅਲੱਗ ਕੋਈ ਹੈ ਤਾਂ ਮੈਨੂੰ ਦੱਸੋ, ਮੇਰਾ ਗਿਆਨ ਵਧਾਓ। ਕਿਤੇ ਮੈਂ ਹੀ ਤਾਂ ਨਹੀਂ ਗਿਆਨਵਾਨ, ਤੁਹਾਡੇ ਕੋਲ ਬਹੁਤ ਗਿਆਨ ਆ, ਮੇਰੇ ਨਾਲ ਸਾਂਝਾ ਕਰਿਆ ਕਰੋ। ਕੀ ਕਦੇ ਤੁਹਾਡੇ ਨਾਲ ਅਜਿਹਾ ਹੋਇਆ ਕਿ ਸ਼ਾਮ ਵੇਲੇ ਕਿਸੇ ਨੂੰ ਕੁਛ ਦੇਣ ਤੋਂ ਬਾਅਦ ਤੁਹਾਡੇ ਕੰਮਾਂ 'ਚ ਰੁਕਾਵਟ ਆ ਗਈ? ਆਪਣਾ ਤਜਰਬਾ ਕਮੈਂਟਸ ਜ਼ਰੂਰ ਸਾਂਝਾ ਕਰਿਓ, ਕਿਉਂਕਿ ਤੁਹਾਡਾ ਇੱਕ ਕਮੈਂਟ ਕਿਸੇ ਦੂਜੇ ਦੀ ਜ਼ਿੰਦਗੀ ਬਦਲ ਸਕਦਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਰਸੋਈ ਦੇ ਇਹਨਾਂ ਗੁਪਤ ਵੈਦਿਕ ਰਹੱਸਾਂ ਨੇ ਤੁਹਾਡੀ ਸੋਚ ਇੱਕ ਨਵਾਂ ਬਦਲਾਅ ਲਿਆਂਦਾ ਹੋਵੇਗਾ। ਕਾਹਲੇ ਨਾ ਪਾਓ, ਸਰਵ ਸਾਂਝਾ ਉਪਾਅ ਜੇ ਮੈਂ ਦੱਸਣਾ ਆ। ਇੱਕ ਗੱਲ ਯਾਦ ਰੱਖਿਓ ਕਿ ਛੋਟੀਆਂ-ਛੋਟੀਆਂ ਸਾਵਧਾਨੀਆਂ ਹੀ ਆ, ਇਹ ਸਾਡੇ ਜੀਵਨ ਦੇ ਵਿੱਚ ਵੱਡੀ ਬਰਕਤ ਤੇ ਖੁਸ਼ਹਾਲੀ ਦਾ ਰਾਹ ਖੋਲ੍ਹਦੀਆਂ। ਜੇਕਰ ਤੁਹਾਨੂੰ ਅੱਜ ਦੀ ਇਹ ਖੋਜ ਭਰਪੂਰ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰਕੇ ਇਸ ਨੇਕ ਕੰਮ 'ਚ ਹਿੱਸਾ ਪਾਓ। ਅਜਿਹੇ ਹੀ ਹੋਰ ਦੁਰਲਭ ਜੋਤਿਸ਼ ਗਿਆਨ ਅਤੇ ਵੈਦਿਕ ਉਪਾਵਾਂ ਲਈ ਆਪਣੇ ਇਸ ਪਿਆਰੇ ਚੈਨਲ Doctor thirteen Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬੈਲ ਆਈਕਨ ਦਬਾਓ, ਹਾਈਪ ਦੀ ਆਪਸ਼ਨ ਦਬਾਓ ਤਾਂ ਜੋ ਮੇਰੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਹੁਣ ਵਾਰੀ ਹੈ ਬਰਕਤ ਜਾਂ ਵਾਧੇ ਲਈ ਦੁਰਲਭ ਵੈਦਿਕ ਉਪਾਅ, rare remedy for all zodiacs। ਉਹ ਦੁਰਲਭ ਉਪਾਅ ਜੋ ਕੋਈ ਵੀ ਕਿਸੇ ਵੀ ਰਾਸ਼ੀ ਵਾਲਾ ਵਿਅਕਤੀ ਕਰ ਸਕਦਾ ਤੇ ਜਿਹਦੇ ਨਾਲ ਤੁਹਾਡੇ ਬਰਕਤ ਵਾਧਾ ਹੀ ਹੋਏਗਾ, ਤੁਹਾਡੇ ਘਰ ਦੀ ਬਰਕਤ ਕਦੇ ਵੀ ਖਤਮ ਨਹੀਂ ਹੋਊਗੀ। ਜੇਕਰ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਘਰ 'ਚ ਪੈਸਾ ਆਇਆ, ਮਿਹਨਤ ਬਹੁਤ ਕਰਦੇ ਆ, ਸਾਰੇ ਜੀ ਲੱਗੇ ਹੋਏ ਆ ਦਿਨ ਰਾਤ, ਪਰ ਟਿਕਦਾ ਨਹੀਂ ਪੈਸਾ, ਤਾਂ ਵੀਰਵਾਰ ਜਾਂ ਫਿਰ ਸ਼ੁੱਕਰਵਾਰ ਦੀ ਸ਼ਾਮ ਨੂੰ ਤੁਸੀਂ ਇਹ ਉਪਾਅ ਕਰਨਾ ਹੈ। ਸਰਬ ਸਾਂਝਾ ਉਪਾਅ ਆ। ਆਪਣੀ ਰਸੋਈ 'ਚ ਚਲੇ ਜਾਣਾ, ਜਿੱਥੇ ਤੁਸੀਂ ਆਟਾ ਰੱਖਿਆ, ਆਟੇ ਦੇ ਡੱਬੇ ਦਾ ਢੱਕਣ ਚੱਕੋ, ਉਸ ਡੱਬੇ ਦੇ ਵਿੱਚ ਪੰਜ ਸੁੱਚੀਆਂ ਹਰੀਆਂ ਇਲਾਇਚੀਆਂ ਪਾ ਦਿਓ। ਇੱਕ ਨਾ ਪੱਥਰ ਆਉਂਦਾ ਸਫੇਦ ਰੰਗ ਦਾ, ਪੱਥਰ ਦਾ ਮਤਲਬ ਪੋਲਿਸ਼ਡ ਸਟੋਨ ਹੁੰਦਾ, ਸਫਟਿਕ। ਸਫਟਿਕ ਦਾ ਪੱਥਰ ਸੁਨਿਆਰਿਆਂ ਕੋਲ ਮਿਲ ਜਾਂਦਾ, ਸਸਤਾ ਹੁੰਦਾ। ਇੱਕ ਉਹ, ਪੰਜ ਹਰੀਆਂ ਇਲਾਇਚੀਆਂ ਆਟੇ ਦੇ ਡੱਬੇ 'ਚ ਰੱਖਣੀਆਂ ਰੱਖਣੀਆਂ। ਕਾਰਨ, ਇਲਾਇਚੀ ਬੁੱਧ ਤੇ ਸ਼ੁੱਕਰ ਨੂੰ ਬਲਵਾਨ ਕਰਦੀ ਹੈ, ਜੋ ਤੁਹਾਡੀ ਕਮਾਈ ਅਤੇ ਬਰਕਤ ਦੋਹਾਂ ਵਿੱਚ ਵਾਧਾ ਕਰੇਗੀ। ਉਹ ਬਰਕਤ ਜਾਂ ਉਹ ਕਮਾਈ, ਉਹ ਬਚਤ ਜਿਹੜੀ ਤੁਸੀਂ ਮਿਹਨਤ ਕਰਕੇ ਕਮਾਈ ਹੈ। ਮਿਹਨਤ ਕਰਨੀ ਪੈਣੀ, ਕੰਮ ਕਾਰ ਜ਼ਰੂਰ ਕਰਨਾ ਪੈਣਾ, ਹਾਂ ਲਕਸ਼ਮੀ ਟਿਕੇਗੀ ਜ਼ਰੂਰ। ਇਸ ਤੋਂ ਇਲਾਵਾ ਤੁਸੀਂ ਪਤਾ ਕੀ ਕਰਨਾ, ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਰਸੋਈ ਨੂੰ ਪੂਰੀ ਤਰ੍ਹਾਂ ਸਾਫ਼ ਕਰਨਾ, ਜੂਠਾ ਭਾਂਡਾ ਕੋਈ ਨਹੀਂ ਛੱਡਣਾ, ਖਲਾਰਾ ਨਹੀਂ ਹੋਣਾ ਚਾਹੀਦਾ। ਕੋਈ ਜੂਠਾ ਭਾਂਡਾ ਸਿੰਕ 'ਚ ਬਦਦੁਆਵਾਂ ਨਾ ਦੇਵੇ, ਲਕਸ਼ਮੀ ਰੁੱਸ ਜਾਂਦੀ ਹੈ। ਅਗਲੀ ਵੀਡੀਓ 'ਚ ਮੈਂ ਚਰਚਾ ਕਰਾਂਗੀ ਕਿ ਰਾਤ ਨੂੰ ਵਾਲ ਖੁੱਲ੍ਹੇ ਰੱਖ ਕੇ ਸੌਣ ਦਾ ਜਿਹੜਾ ਤੁਹਾਨੂੰ ਆਦਤ ਪੈ ਗਈ ਨਾ ਮੇਰੀਆਂ ਬੀਬੀਆਂ ਭੈਣਾਂ ਨੂੰ, ਉਹ ਕਿਸ ਤਰ੍ਹਾਂ ਨੈਗੇਟਿਵਿਟੀ ਵਾਲੀ ਊਰਜਾ ਨੂੰ ਤੁਹਾਨੂੰ ਸੱਦਾ ਦਿੰਦੀਆਂ ਤੇ ਤੁਹਾਡਾ ਬਹੁਤ ਸਾਰਾ ਨੁਕਸਾਨ ਕਰਦੀਆਂ, ਖਾਸ ਕਰਕੇ ਗ੍ਰਹਿਸਥ ਜੀਵਨ 'ਚ। ਇਸ ਰਹੱਸ ਨੂੰ ਜਾਣਨ ਲਈ ਜੁੜੇ ਰਹੋ ਮੇਰੇ ਚੈਨਲ Doctor thirteen Kaur ਨਾਲ। ਮਿਲਦੇ ਹਾਂ ਫਿਰ ਕੱਲ੍ਹ। Till then, bye bye.